ਉਹدے ਵਿੱਚ ਪਿੰਡ ਦੀ ਸਿਮਰਤੀ ਕਿਹੋ ਜਿਹੀ ਹੈ? ਇਸ ਪੀੜ੍ਹੀ ਦਾ ਆਪਣੇ ਕੋਲ ਦੋ ਹਵਾਲਿਆਂ ਦੇ ਨਾਲ ਇਹ ਆਪਣੇ ਲਈ ਮਹੱਤਵਪੂਰਨ ਪੀੜ੍ਹੀ ਬਣਦੀ ਹੈ। ਇੱਕ ਤਾਂ ਇਹ ਹੈ ਕਿ ਇਸ ਪੀੜ੍ਹੀ ਦਾ ਜਨਮ ਆਮ ਤੌਰ ਤੇ 40ਵਿਆਂ ਦੇ ਦਹਾਕੇ 'ਚ ਹੁੰਦਾ। ਇਹ ਜਦੋਂ ਕੁ ਸੁਰਤ ਸੰਭਾਲਦੇ ਹੈ, ਕੁਛ ਕੁ ਦਾ ਜਨਮ 47 ਤੋਂ ਬਾਅਦ ਦਾ, ਤਾਂ ਉਦੋਂ ਮੁਲਕ ਆਜ਼ਾਦ ਹੋ ਚੁੱਕਿਆ, ਪਿੰਡਾਂ ਦੇ ਵਿੱਚ ਸਕੂਲੀ ਸਿੱਖਿਆ ਆ ਚੁੱਕੀ ਹੈ ਔਰ ਇਹ ਪੀੜ੍ਹੀ ਆਪਣੀ 10ਵੀਂ ਕਰਦੀ ਕਰਦੀ 59, 60, 65 ਤੋਂ ਇਹ ਕਾਲਜਾਂ 'ਚ ਜਾਣਾ ਸ਼ੁਰੂ ਕਰਦੀ ਹੈ, ਜਿਹੜੀ ਵੱਡੇ ਪੱਧਰ ਦੇ ਉੱਤੇ ਕਾਲਜਾਂ 'ਚ ਤੁਰਦੀ ਹੈ। ਔਰ ਇਹ ਪਿੰਡਾਂ ਦੀ ਪੀੜ੍ਹੀ ਹੈ, ਇਹ ਸ਼ਹਿਰਾਂ ਦੀ ਪੀੜ੍ਹੀ ਨਹੀਂ ਹੈ। ਪਿੰਡਾਂ ਦੇ ਵਿੱਚੋਂ ਧੁਰ ਔਰ ਛੋਟੀ ਕਿਸਾਨੀ ਤੋਂ, ਕਾਰੀਗਰਾਂ ਤੋਂ, ਦਲਿਤਾਂ ਤੋਂ, ਹੋਰਾਂ ਤੋਂ ਉੱਠੇ ਹੋਏ ਇਹ ਨੇ। ਫਿਰ ਕਾਲਜਾਂ ਤੋਂ ਅੱਗੇ ਯੂਨੀਵਰਸਿਟੀਆਂ ਤੱਕ ਇਹ ਪਹੁੰਚਦੀ ਹੈ 60ਵਿਆਂ ਦੇ 65 ਤੋਂ ਬਾਅਦ ਦੇ ਗੇੜ ਦੇ ਵਿੱਚ, ਔਰ ਉੱਥੋਂ ਦੇ ਮਾਹੌਲ ਦੇ ਨਾਲ ਜਦੋਂ ਇਹਦਾ ਦਸਤ ਪੰਜਾ ਪੈਂਦਾ ਹੈ, ਉੱਥੇ ਜਿਹੋ ਜਿਹੀ ਗੱਲਬਾਤ ਹੋ ਰਹੀ ਹੈ, ਉਹਦੇ ਵਿੱਚ ਉਹ ਆਪਣਾ ਆਪਾ ਕਿਵੇਂ ਚੀਣਦੀ ਹੈ, ਇਹ ਇੱਕ ਪ੍ਰਕਿਰਿਆ ਉਸ ਪੀੜ੍ਹੀ ਦੀ ਕਵਿਤਾ ਦੇ ਜ਼ਰੀਏ ਸਾਨੂੰ Punjab ਦੇ ਵਿੱਚ ਇੱਕ ਬਦਲਦੀ ਹੋਈ ਮਾਨਸਿਕਤਾ ਦੀ ਇੱਕ ਗਵਾਹੀ ਵੀ ਇਹ ਬਣਨਾ ਸ਼ੁਰੂ ਹੁੰਦੀ ਹੈ। ਉਹਦੇ ਵਿੱਚ ਇੱਕ ਬਹੁਤ ਵੱਡੇ ਪੱਧਰ ਦੇ ਉੱਪਰ ਕੰਟਰਾਡਿਕਸ਼ਨ ਕਹਿ ਲਈਏ ਜਾਂ ਦੋ ਮਸਲੇ ਕਹਿ ਲਈਏ ਕਿ ਉਹਦੇ ਕੋਲ ਇੱਕ ਤੇ ਆਪਣੇ ਪਿੰਡ ਦਾ ਬਚਪਨ ਦਾ ਇੱਕ ਬਹੁਤ ਗਹਿਰਾ ਅਨੁਭਵ ਹੈ। ਕਵੀ ਨੇ ਤਾਂ ਇਹ ਚੀਜ਼ਾਂ ਨੂੰ ਵੱਧ ਸੰਵੇਦਨਾ ਦੇ ਨਾਲ ਮਹਿਸੂਸ ਕਰਦੇ ਹੈ, ਉਹਨਾਂ ਦੇ ਅੰਦਰਲੇ ਗੁੱਝੇ ਅਰਥਾਂ ਤੇ ਰਮਜ਼ਾਂ ਤੱਕ ਇਹਨਾਂ ਦੀ ਪਹੁੰਚ ਥੋੜ੍ਹੀ ਜ਼ਿਆਦਾ ਸਵਾਰੀ ਹੈ। ਤੇ ਤੀਸਰੀ ਜਿਹੜੀ ਗੱਲ ਹੈਗੀ ਹੈ ਕਿ ਉਹ ਸ਼ਹਿਰ ਨੂੰ ਰੱਦ ਨਹੀਂ ਕਰ ਰਹੇ, ਸ਼ਹਿਰ ਦੇ ਵਿਚਲੇ ਵਿਚਾਰਾਂ ਨੂੰ, ਔਰ ਇਹ ਬਹੁਤੇ ਇਹਨਾਂ ਦੇ ਵਿੱਚੋਂ ਮਾਰਕਸਵਾਦੀ ਵਿਚਾਰਾਂ ਦੇ ਸਨ ਤੇ ਸਮਾਜਵਾਦੀ ਅੰਦੋਲਨ ਦੇ ਨਾਲ ਜੁੜੇ ਹੋਏ ਸਨ, ਔਰ ਉਸ ਵੇਲੇ ਜੋ Punjab ਦੇ ਅੰਦਰ ਪ੍ਰਗਤੀਵਾਦੀ ਕਾਵਿਧਾਰਾ ਵੀ ਸੀ, ਉਸ ਨੂੰ ਪੜ੍ਹਦਿਆਂ ਹੋਇਆਂ, ਬਾਬਾ ਬਲਵੰਤ ਨੂੰ, ਪ੍ਰੋਫੈਸਰ ਮੋਹਨ ਸਿੰਘ ਨੂੰ, ਹੋਰਾਂ ਨੂੰ ਪੜ੍ਹਦਿਆਂ ਹੋਇਆਂ ਇਹਨਾਂ ਦਾ ਇੱਕ ਕਾਵਿ ਅਨੁਭਵ ਬਣਿਆ ਵੀ ਸੀ ਤੇ ਕਵੀਸ਼ਰੀ ਸੀ, ਤੇ ਇਹਨਾਂ ਸਾਰੀਆਂ ਸ਼ੈਆਂ ਚੋਂ ਚੱਲਦੇ ਹੋਏ, ਪਰ ਇਹਨਾਂ ਸਾਰਿਆਂ ਨੇ ਇੱਕ ਦੋ ਨੂੰ ਛੱਡ ਕੇ ਇੱਕ ਬਹੁਤ ਹੀ ਆਧੁਨਿਕ ਮੁਹਾਵਰੇ ਦੇ ਵਿੱਚ ਆਪਣੇ ਆਪ ਨੂੰ ਆਰਟੀਕੂਲੇਟ ਕਰਨਾ ਸ਼ੁਰੂ ਕੀਤਾ। ਇਸ ਪੀੜ੍ਹੀ ਦੇ ਅੰਦਰ ਦੀਆਂ ਇਹ ਕੁਝ ਜਿਹੜੀਆਂ ਸਾਂਝੀਆਂ ਤੰਦਾਂ ਨੇ। ਇੱਕ ਤਾਂ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਇਸ ਇੱਕ ਬੈਕਗਰਾਉਂਡ ਨੂੰ ਜੇ ਆਪਾਂ ਖਿਆਲ 'ਚ ਰੱਖੀਏ ਤਾਂ ਕੁਝ ਗੱਲਾਂ ਕਰਨ ਦੇ ਵਿੱਚ ਮੈਨੂੰ ਆਸਾਨੀ ਹੋਏਗੀ। ਮੇਰੇ ਸਾਹਮਣੇ ਇਹ ਸਵਾਲ ਪਹਿਲਾਂ ਨਹੀਂ ਸੀ, ਮੈਨੂੰ ਇੰਜ ਨਹੀਂ ਸੀ ਮਹਿਸੂਸ ਹੁੰਦਾ। ਮੈਨੂੰ ਇਹ ਬੜੀ ਸ਼ਿੱਦਤ ਦੇ ਨਾਲ ਇਹ ਮਹਿਸੂਸ ਹੋਣਾ ਸ਼ੁਰੂ ਹੋਇਆ ਪਿਛਲਿਆਂ ਕੋਈ 10 ਕੁ ਸਾਲਾਂ ਤੋਂ ਕਿ ਇਹ ਪਿੰਡ ਦਾ ਭਵਿੱਖ ਕੀ ਬਣਾਈ ਬੈਠੇ ਹਾਂ ਅਸੀਂ। ਇਹ ਸਾਰੀ ਜਿਹੜੀ ਗੱਲਬਾਤ ਹੋ ਰਹੀ ਹੈ, ਵੈਸੇ ਤੇ Punjab 'ਚ ਹੁਣ ਗੱਲਬਾਤ ਦੇ ਨਾਂ ਦੇ ਉੱਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਫੇਕਰੀ ਹੈ ਜਿਹੜੀ, ਉਹ ਹੁਣ ਸੈਮੀਨਾਰਾਂ ਦੇ ਵਿੱਚ ਚੱਲ ਰਹੀ ਹੈ। ਇੱਕ ਸੈਸ਼ਨ 'ਚ ਪੰਜ ਪੰਜ ਪਰਚੇ ਪੜ੍ਹੇ ਜਾ ਰਹੇ ਹੁੰਦੇ, 8-8 ਮਿੰਟਾਂ 'ਚ ਪੇਸ਼ਕਾਰੀ ਹੁੰਦੀ ਔਰ ਇੱਕ ਜਣਾ ਬੋਲਦਾ ਨਹੀਂ।
اک جنا اور اوتھے 'ਚ ਹਰੇਕ ਪਰਚੇ ਦੇ ਨੰਬਰ ਮਿਲਣੇ ਆ ਤੇ ਉਹ 99 ਦਾ ਗੇੜ ਜਿਹੜਾ ਪੈ ਚੁੱਕਿਆ ਨੰਬਰ ਹਾਸਲ ਕਰਨ ਦਾ, ਉਹਨੇ ਵਿਦਵਤਾ ਦਾ ਤੇ ਛੱਡਿਆ ਹੀ ਕੁਛ ਨਹੀਂ। ਸੋ ਇੱਕ ਤੇ ਇਸ ਗੱਲ ਨੇ ਸਾਡੀ ਯੂਨੀਵਰਸਿਟੀ ਨੂੰ, ਔਰ ਉੱਤੋਂ ਜਿਸ ਤਰ੍ਹਾਂ ਦੇ ਨਾਲ ਫੰਡਿੰਗ ਘਟੀ ਹੈ, ਅਧਿਆਪਕ ਨਹੀਂ ਰਹੇ, ਲਾਇਬ੍ਰੇਰੀਆਂ ਬੰਦ ਹੋ ਗਈਆਂ, ਲਾਇਬ੍ਰੇਰੀਆਂ 'ਚ ਜਰਨਲ ਨਹੀਂ ਆ ਰਹੇ, ਉਹ ਜਿਹੜਾ ਇੱਕ ਸਾਰਾ ਮਸਲਾ ਹੈ, ਉਸ ਦੇ ਵਿੱਚੋਂ ਇੱਕ ਸਿੱਖਿਆ ਦੇ ਵਿੱਚ ਕਲਾਸਰੂਮ ਦੇ ਵਿਚਲੀ ਜਿਹੜੀ ਗੱਲਬਾਤ ਹੈ, ਉਹ ਮਤਲਬ ਹੁਣ ਤੇ ਸੁਣੀ ਨਹੀਂ ਜਾਂਦੀ। ਜਦੋਂ ਉਹਨਾਂ ਦੇ ਨਾਲ ਕਿਤੇ ਬੈਠੀਦਾ ਵੀ ਹੈ ਵੀ ਇਹ ਕਰ ਕਹਿ ਕੀ ਰਹੇ ਆ ਇਹ ਮਤਲਬ। ਐਨੀਵੇ, ਇਹਦਾ ਇਹ ਮਤਲਬ ਹੋਇਆ ਕਿ ਸ਼ਹਿਰ ਨੇ, Punjab ਦੇ ਸ਼ਹਿਰ ਨੇ ਜਿਹੜਾ ਉਹਦਾ ਇੱਕ ਪ੍ਰੋਮਿਸ ਸੀ, ਜਿਹੜਾ ਉਹਨੇ ਇੱਕ ਬੜਾ ਵੱਡਾ ਸਿਵਲਾਈਜੇਸ਼ਨਲ ਮਿਸ਼ਨ ਆਪਣਾ ਖੜਾ ਕੀਤਾ ਹੋਇਆ ਸੀ ਕਿ ਪਿੰਡ ਵਾਲੀ ਕਹਾਣੀ ਬੀਤ ਚੁੱਕੀ ਹੈ, it is over, ਇਹ ਅਤੀਤ ਹੈ, ਜਿੰਨੀ ਕੁ ਇਹਨੇ ਗੱਲ ਕਰਨੀ ਕਰਾਉਣੀ ਸੀ ਉਹ ਕਰ ਲਈ। ਹੁਣ ਪਿੰਡ ਫਿਊਡਲ ਹੈ, ਪਿੰਡ ਕਾਸਟਿਸਟ ਹੈ, ਪਿੰਡ ਓਪਰੈਸਿਵ ਹੈ, ਪਿੰਡ ਪੈਟਰੀਆਰਕਲ ਹੈ, ਪਿੰਡ ਇੱਕ ਹਨੇਰਾ ਗਰਤ ਦੇ ਵਿੱਚ ਗਰਕਿਆ ਹੋਇਆ ਖੂਹ ਹੈ, ਇੱਥੇ ਕੁਝ ਨਹੀਂ ਹੋ ਸਕਦਾ। ਇਹ ਗੱਲ ਪਿੰਡਾਂ ਵਾਲਿਆਂ ਨੇ ਵੀ ਤੇ ਸਾਡੇ ਵਰਗਿਆਂ ਨੇ ਵੀ ਮੰਨ ਹੀ ਲਈ ਸੀ ਵੀ ਚਲੋ ਠੀਕ ਹੈ, ਪਰ ਉਹਦੇ ਵਿੱਚ ਇੱਕ ਪ੍ਰੋਮਿਸ ਸੀ ਕਿ ਫਿਰ ਕਿਤੇ ਹੋਰ ਤੇ ਹੈ ਨਾ, ਸ਼ਹਿਰ ਕਰੇਗਾ ਨਾ ਕੋਈ, ਗਾਂਹ ਲੈ ਜਾਏਗਾ, ਰੁਜ਼ਗਾਰ ਆ ਜਾਏਗਾ, ਪ੍ਰੋਡਕਟਿਵਿਟੀ ਵੱਧ ਜਾਏਗੀ, ਲੋਕ ਇੰਨਾ ਪੜ੍ਹ ਹੀ ਜਾਣਗੇ। ਪਹਿਲਾਂ ਤੇ ਸਾਡੇ ਇਹੋ ਹੀ ਰੌਲਾ ਪਿਆ ਰਿਹਾ ਕਿ ਲਿਟਰੇਸੀ ਕਰਕੇ ਪ੍ਰੋਬਲਮ ਹੈਗੀ ਆ ਵੀ ਸਾਡੇ ਅਸੀਂ ਪੜ੍ਹੇ ਲਿਖੇ ਨਹੀਂ ਤਾਂ ਬੈਕਵਰਡ ਹੈ। ਹੁਣ ਵਾਲਿਆਂ ਦਾ ਕੀ ਕਰੀਏ? ਹੁਣ ਡੇਰਿਆਂ 'ਚ ਵੱਧ ਲੋਕ ਜਾ ਰਹੇ ਹੈ ਕਿ ਘੱਟ ਜਾ ਰਹੇ ਹੈ ਪਹਿਲਾਂ ਨਾਲੋਂ? ਹੁਣ ਜਿਹੜੀ ਇੱਕ ਬਹੁਤ ਆਕਰਾਮਕ ਕਿਸਮ ਦੀ ਜਿਹੜੀ ਧਾਰਮਿਕਤਾ ਹੈ ਉਹ ਵਧੀ ਹੈ ਕਿ ਘਟੀ ਹੈ? ਉਹ ਕਿਵੇਂ ਵਧੀ ਹੈ? ਉਹ ਕਿਹੜੇ ਨੂੰ ਅਸੀਂ ਇਹ ਜਿਹੜੇ ਯੰਤਰਾਂ ਨੂੰ ਚਲਾ ਚਲਾ ਕੇ ਅਸੀਂ ਹੁਣ ਆਪਣੀ ਆਈਡੈਂਟੀਟੀ ਦਾ ਇੱਕ ਮਸਨੂਈ ਕਮਿਊਨਿਟੀਜ਼ ਜਿਹੜੀਆਂ ਘੜ ਰਹੇ ਹਾਂ, ਇਹ ਕਿੱਧਰ ਨੂੰ ਗਈਆਂ? ਇਹਦੇ ਸਵਾਲ ਦੇ ਵੱਲ ਅਸੀਂ ਜਾ ਹੀ ਨਹੀਂ ਰਹੇ ਕਿ ਸ਼ਹਿਰ ਨੇ ਆਪਣਾ ਉਹ ਪ੍ਰੋਮਿਸ ਤੋਂ ਭੱਜ ਚੁੱਕਿਆ, ਉਹਨੇ ਹੱਥ ਖੜੇ ਕਰ ਦਿੱਤੇ ਆ। Punjab ਦੇ ਵਿੱਚ ਇਹ ਦੋ ਤਰ੍ਹਾਂ ਦੇ ਨਾਲ ਇੰਜ ਵੀ ਦਿਸਦਾ ਕਿ ਸ਼ਹਿਰਾਂ ਦੇ ਵਿੱਚ ਅਸੀਂ ਪੰਜਾਬੀ ਮਾਧਿਅਮ ਦੇ ਵਿੱਚ ਪੜ੍ਹ ਕੇ ਰਾਜ਼ੀ ਨਹੀਂ। ਸ਼ਹਿਰ ਦਾ ਮਤਲਬ ਹਿੰਦੀ ਜਾਂ ਅੰਗਰੇਜ਼ੀ ਮਾਧਿਅਮ ਹੈ, ਇਹ ਅਸੀਂ ਦੱਸਦੇ ਨਹੀਂ, ਪਰ ਇਹ ਸਾਡੀ ਕਲਚਰਲ ਕਾਮਨ ਸੈਂਸ ਹੈ। ਤਰੱਕੀ ਕਰਨ ਦਾ ਮਤਲਬ ਪਿੰਡ ਤੋਂ ਸ਼ਹਿਰ ਚ ਆਉਣਾ ਹੈ। ਮੈਂ ਪਹਿਲਾਂ ਵੀ ਇਸ ਗੱਲ ਨੂੰ ਆਖਿਆ ਸੀ ਅੱਜ ਸਵੇਰੇ ਗੱਲ ਕਰਦਿਆਂ। ਤੇ ਜਿਹਨੂੰ ਅਸੀਂ ਕਹਿੰਦੇ ਨਾ ਫਿਊਚਰ ਬਣਾਓ ਜੀ, ਬੱਚੇ ਦਾ ਫਿਊਚਰ ਬਣਾਓ, ਉਹਦਾ ਮਤਲਬ ਇਹ ਹੁੰਦਾ ਵੀ ਇਹਨੂੰ ਪਿੰਡ ਚੋਂ ਕੱਢੋ, ਸ਼ਹਿਰ ਚ ਪਾਓ, ਅੰਗਰੇਜ਼ੀ ਸਿਖਾਓ ਤੇ ਵੀਜ਼ਾ ਲਵਾਓ। ਔਰ ਉਹਨਾਂ ਦਾ ਜਿਹੜਾ ਸਰੋਕਾਰ ਹੈ, ਮੈਂ ਇਹ ਮੰਨਦਾ ਕਿ ਉਹਨਾਂ ਦੇ ਕੋਲ ਗਿਆਨ ਬਿਹਤਰ ਹੈ, ਲਿਆਕਤ ਜ਼ਿਆਦਾ ਹੈ, ਕਿਉਂਕਿ ਉਹ ਜਿਹੜੇ ਸਕੂਲਾਂ 'ਚ ਪੜ੍ਹਦੇ ਆ ਉੱਥੇ ਚੰਗੇ ਅਧਿਆਪਕਾਂ ਤੋਂ ਕੰਮ ਲਿਆ ਜਾਂਦਾ ਹੈ, ਜਿਹੜੇ ਵਾਕਈ ਚੰਗੇ ਸਕੂਲ ਨੇ। ਔਰ ਉਹ ਬੱਚਿਆਂ ਦਾ ਫਿਰ ਜਿਹੜਾ ਅੰਗਰੇਜ਼ੀ ਦੇ ਵਿੱਚ ਆ ਗਿਆ, ਮੈਂ ਕੋਈ ਅੰਗਰੇਜ਼ੀ ਦੇ ਖਿਲਾਫ ਨਹੀਂ ਹੈ, ਪਰ ਮੈਂ اک ਫਿਨੋਮੀਨਨ ਦੀ ਗੱਲ ਤੁਹਾਡੇ ਨਾਲ ਕਰ ਰਿਹਾ ਜਿਹੜਾ ਆਪਾਂ ਵਾਪਰਦਿਆਂ ਵੇਖ ਰਹੇ ਹਾਂ ਔਰ ਵੇਖ ਸੁਣ ਕੇ ਅਸੀਂ ਚੁੱਪ ਰਹਿਣਾ ਸਿੱਖ ਲਿਆ। ਉਹ Punjab ਦੇ ਨਾਲ ਉਹਦਾ ਮੋਹ ਮੈਂ ਨਹੀਂ ਪੈਂਦਾ ਵੇਖਿਆ। ਚੰਡੀਗੜ੍ਹੋਂ ਨਹੀਂ ਕੋਈ ਮੁੜਿਆ ਬੰਦਾ Punjab ਦੇ ਨਾਲ, ਪਿੰਡ ਦੇ ਵਿੱਚ ਉਹਦੇ ਤੋਂ ਨਹੀਂ ਰਿਹਾ ਜਾਂਦਾ। ਜਦੋਂ ਇਹ ਇੱਕ ਵੱਡੇ ਪੱਧਰ ਦੇ ਉੱਪਰ ਇੱਕ ਕਲਚਰਲ ਟ੍ਰੈਂਡ ਬਣ ਸਕੇ, ਫਿਨੋਮੀਨਨ ਹੀ ਬਣ ਜਾਏ, ਤੇ ਅਸੀਂ ਫੇਰ ਕੀ ਕਿੱਧਰ ਨੂੰ ਜਾਈਏ? ਕਿਉਂਕਿ ਹੁਣ ਤੇ ਸ਼ਹਿਰ ਕੋਈ ਲੋੜ ਨਹੀਂ ਹੈ ਕਿ ਤੁਸੀਂ ਲੁਧਿਆਣੇ ਜਾਣਾ, ਹੁਣ ਤੇ ਤੁਸੀਂ ਲੰਡਨ ਜਾਓ, ਵੈਨਕੂਵਰ ਨੂੰ ਆਪਣਾ ਕਰ ਹੀ ਲਿਆ, ਤੇ ਟੋਰਾਂਟੋ ਜਾਓ। ਤੇ ਮੈਂ ਕਹਿ ਰਿਹਾ ਸੀ ਚੰਡੀਗੜ੍ਹ ਵਾਲਿਆਂ ਨੂੰ, ਮੈਂ ਕਿਹਾ ਹੁਣ ਤੁਹਾਡੀ ਖਿੱਚ ਨਹੀਂ ਰਹਿ ਗਈ, ਹੁਣ ਉਹ ਸਾਡੇ ਵੀਜ਼ੇ ਉੱਥੇ ਸੌਖੇ ਲੱਗ ਜਾਂਦੇ ਆ। ਚੰਡੀਗੜ੍ਹ 'ਚ ਪੜ੍ਹਾਈ ਦੇ ਲਈ ਐਡਮਿਸ਼ਨ ਔਖੀ ਹੈ, ਵੈਨਕੂਵਰ ਦੇ ਵਿੱਚ ਸੌਖੀ ਹੈ, ਕਿਉਂਕਿ ਉੱਥੇ ਸਿਰਫ ਪੈਸਾ ਦੇਣਾ। ਔਰ ਚੰਡੀਗੜ੍ਹ ਦਾ ਵੀ ਜੋ ਅੱਗੇ ਤੋਂ ਹਾਲ ਕੀਤਾ ਕਿ ਉਹ ਸੈਕਟਰ 17 ਦਾ, ਉਹ ਲੇ ਕਾਰਬੂਜ਼ੀਏ ਦਾ ਜਿਹੜਾ ਪਿਆਜ਼ਾ, ਉਹ ਹੁਣ ਸੈਂਟਰ ਆਫ ਅਟਰੈਕਸ਼ਨ ਨਹੀਂ, ਉਹ ਮਾਰਕੀਟ ਬੰਦ ਕਰਾਉਣ ਦੇ ਨੇੜੇ ਪਹੁੰਚਿਆ ਪਿਆ, ਉਹ ਇਲਾਂਤੇ ਮਾਲ ਹੈ। ਉੱਥੇ ਵੀ ਜਿਵੇਂ ਵਰਕਿੰਗ ਕਲਾਸ ਦੀ ਕੌਨਸ਼ੀਅਸਨੈਸ ਘਟ ਕੇ ਉਹ ਪੀਜ਼ੈਂਟਾਈਜੇਸ਼ਨ ਦੇ ਵੱਲ ਵੀ ਆਈ ਹੈ, ਚੰਡੀਗੜ੍ਹ ਦੇ ਵਿੱਚ ਵੀ ਧੱਕਾ ਲਾ ਕੇ ਉਹਨੂੰ ਇਲਾਂਤੇ ਮਾਲ ਦੇ ਵਿੱਚ ਧੂਹ ਲਿਆਂਦਾ ਗਿਆ, ਕਿਉਂਕਿ ਉੱਥੇ ਸਾਰੇ ਪੰਜਾਬੋਂ ਗਏ ਬੰਦੇ ਜਾਂ ਘੱਟ ਇਨਕਮ ਵਾਲੇ ਬੰਦੇ ਉੱਥੇ ਜੁੜਦੇ ਪਹੁੰਚਦੇ ਆ। ਇਹ ਕਈ ਚੀਜ਼ਾਂ ਨੇ, ਅਸੀਂ ਇਹਨਾਂ ਸਪੇਸਸ ਨੂੰ ਔਰ ਇਹਨਾਂ ਟੈਂਡੈਂਸੀਜ਼ ਦੇ ਵੱਲ ਥੋੜ੍ਹਾ ਗੌਰ ਕਰੀਏ। ਮੈਨੂੰ ਸ਼ਹਿਰ ਦੇ ਬਾਰੇ ਬੋਲਣ ਨੂੰ ਮੇਰੇ ਕੋਲ ਹੈ ਬਹੁਤ ਕੁਛ, ਉਹ ਮੇਰੀ ਐਨਕਡੋਟਲ ਤਿਆਰੀ ਵੀ ਖਾਸੀ ਹੈ। ਮੈਂ ਜਿੱਥੇ ਹੋਇਆ ਔਰ ਉਹ ਡਿਟੇਲ ਇੰਨੀ ਕੁ ਮੈਨੂੰ ਬਹੁਤ ਫੈਸੀਨੇਟਿੰਗ ਲੱਗਦੀ ਹੈ ਕਿ ਉਹਦੇ 'ਚ ਮੇਰੇ ਕੋਲੋਂ ਫਿਰ ਕੋਈ ਗੱਲ।